ਵੈਨ ਦਾ ਬਾਈ ਡਰਾਈਵਰ ਕਿਹੜਾ?
ਬੱਚੇ ਆ ਗਏ ਬਾਹਰ?
ਬੱਚੇ ਕੱਢ ਲਏ ਬਾਹਰ।
ਹੋਰ ਬਾਈ ਜੀ? ਠੀਕ ਹੈ, ਠੀਕ ਹੈ। ਕਿਹੜੇ ਕਿਹੜੇ ਸਕੂਲ ਦੇ ਆ?
ਨੰਬਰ ਨੋਟ ਕਰ, ਫੋਟੋ ਖਿੱਚੋ ਦੀ। ਉਹ ਨੰਬਰ ਨੋਟ ਕਰ ਗੱਡੀ ਦਾ, ਫੋਟੋ ਖਿੱਚੋ ਦੀ।
ਬੰਦਾ ਫੜਿਆ ਗਿਆ ਡਰਾਈਵਰ?
ਹੁਣੇ ਹੀ ਹੋਇਆ ਬਈ, ਮੈਂ ਹੁਣੇ ਤਾਂ ਲੰਘ ਕੇ ਗਿਆ ਇੱਕ ਮਿੰਟ। ਹਾਂ, ਨਹੀਂ, ਬੱਚੇ ਕਾਫੀ ਸੀਰੀਅਸ ਆ।
ਕਿੰਨਾ ਟਾਈਮ ਹੋ ਗਿਆ?
ਬੱਚੇ ਠੀਕ ਹੈ ਤੁਸੀਂ? ਤੂੰ ਠੀਕ ਹੈ?
ਓਏ ਭਰਾ, ਮੈਂ ਠੀਕ ਆ। ਮੇਰੇ ਘਰਦਿਆਂ ਨੂੰ ਫੋਨ ਲਾਈਏ ਛੇਤੀ ਓਏ।
ਕਿਹੜਾ ਪਿੰਡ ਹੈ? ਪਿੰਡ ਕਿਹੜਾ?
ਮੇਰੇ ਗਾਲਬ ਕਲਾਂ ਜੀ।
ਉਹ ਮੈਂ ਲਾ ਦੂੰਗਾ।
ਲਾ ਫੋਨ ਲਾ। ਨੰਬਰ ਹੈਗਾ?
ਫਰੈਂਡ ਮੇਰਾ, ਸਾਡੀ ਕਲਾਸ ਚ ਪੜ੍ਹਦਾ।
ਪੇਰੈਂਟਸ, ਕੋਈ ਟੀਚਰ ਕਿੱਥੇ ਹੈ ਇਹਨਾਂ ਦੇ ਨਾਲ? ਕੋਈ ਟੀਚਰ?
ਟੀਚਰ ਤਾਂ ਨਾਲ ਹੈ ਨਹੀਂ ਕੋਈ ਗਾ। ਵੈਨ ਹੀ ਹੈ, ਬੱਚੇ ਇਕੱਲੇ। ਦੋ ਵੈਨਾਂ ਹੈ ਇਹ।
ਉਹ ਵੈਨਾਂ ਟਕਰਾਈਆਂ ਆਪਸ ਵਿੱਚ।
ਟੀਚਰ ਹੈਗੇ ਆ ਵਿੱਚ।
ਕਿਹੜੇ ਰਹਿ ਗਏ ਬੱਚੇ? ਇੱਕ।
ਦੇਖੋ ਦੋਸਤੋ, ਆਹ ਜਿਹੜਾ ਦੋ ਵੈਨਾਂ ਦੇ ਵਿੱਚ ਆਹ ਟਰੱਕ ਵੱਜਿਆ ਜਿਹੜਾ, ਉਹ ਦੇਖੋ ਤੁਸੀਂ ਟਰੱਕ ਕਿੱਥੇ ਜਾ ਕੇ ਰੁਕਿਆ। ਉਹ ਬੰਦਾ ਭੱਜ ਗਿਆ। ਦੇਖੋ, ਇੱਥੋਂ ਦੀ ਜਾ ਕੇ, ਇਹਦੇ ਉੱਤੋਂ ਦੀ, ਡਿਵਾਈਡਰ ਦੇ ਉੱਤੋਂ ਦੀ ਜਾ ਕੇ, ਆਹ ਸਾਰੇ ਰੋੜਿਆਂ ਵਾਲੇ ਉਹਦੇ ਉੱਤੋਂ ਦੀ ਜਾ ਕੇ, ਉਹ ਜਾ ਕੇ ਵੱਜਿਆ ਕੰਧ ਦੇ ਵਿੱਚ। ਬਹੁਤ ਜ਼ਿਆਦਾ ਤੇਜ਼ ਸੀਗਾ ਟਰੱਕ ਇਹ।
ਕੰਟਰੋਲ ਹੋਇਆ ਨਹੀਂ।
ਬੱਚੇ ਬਹੁਤ ਜ਼ਿਆਦਾ ਗੰਭੀਰ ਹੈ, ਤਿੰਨ ਚਾਰ ਬੱਚੇ ਸੀਰੀਅਸ ਹੋ ਗਏ ਆ, ਉਹਨਾਂ ਦੇ ਸੱਟਾਂ ਕਾਫੀ ਜ਼ਿਆਦਾ ਹੈ, ਉਹਨਾਂ ਨੂੰ ਸਿਵਲ ਹਸਪਤਾਲ ਮੋਗਾ ਭੇਜ ਦਿੱਤਾ ਗਿਆ ਤੇ ਬਾਕੀ ਜਿਹੜੇ ਥੋੜ੍ਹੇ ਜ਼ਖਮੀ ਬੱਚੇ ਆ, ਉਹਨਾਂ ਨੂੰ ਹੁਣ ਲੈ ਕੇ ਜਾਇਆ ਜਾ ਰਿਹਾ। ਬਹੁਤ ਹੀ ਮੰਦਭਾਗਾ ਐਕਸੀਡੈਂਟ ਜਿਹੜਾ ਇੱਥੇ ਮਹਿਣੇ, ਜਿਹੜਾ ਜੀਟੀ ਰੋਡ ਤੇ ਮਹਿਣੇ ਪਿੰਡ ਦੇ ਕੋਲ, ਜਿੱਥੇ ਚੁਗਾਵੇਂ ਨੂੰ ਰਾਹ ਜਾਂਦਾ ਹੈ ਤੇ ਮਹਿਣੇ ਨੂੰ ਰਾਹ ਜਾਂਦਾ ਹੈ, ਉਹਦੇ ਵਿਚਾਲੇ ਬਿਲਕੁਲ ਡਿਵਾਈਡਰ ਤੇ ਹੋਇਆ। ਔਰ ਆਹ ਵੈਨ ਆ ਜਿਹੜੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਬੱਚਿਆਂ ਦਾ ਨੁਕਸਾਨ ਹੋਇਆ ਹੈ।
ਬੱਚੇ ਆ ਜਿਹੜੇ ਇਹ ਕਿਹੜੇ ਸਕੂਲ ਦੇ ਬੱਚੇ ਆ ਜੀ? ਹੈਂ? ਇਹ ਜਿਹੜੇ ਬੱਚੇ ਆ, ਓ ਹੋ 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 ਹੋ, ਆਹ ਦੇਖੋ ਵੈਨ। ਇਹ ਕਿਹੜੇ ਸਕੂਲ ਦੀ ਵੈਨ ਆ ਵੀਰੇ?
ਚੈਤਨਿਆ ਟੈਂਕ ਨੂੰ।
ਚੈਤਨਿਆ।
ਸ਼੍ਰੀ ਚੈਤਨਿਆ।
ਚੈਤਨਿਆ ਸਕੂਲ ਦੀ ਜਿਹੜੀ ਇਹ ਵੈਨ ਆ, ਦੋ ਵੈਨਾਂ ਜਿਹੜੀਆਂ ਇਹ ਟਕਰਾਈਆਂ ਟਰੱਕ ਦੇ ਵਿੱਚ। ਹਾਂਜੀ, ਟਰੱਕ ਦੇ ਵਿੱਚ ਟਕਰਾਈ।